ਨਾ ਤੈਨੂੰ ਕੋ ਪਤਾ ਨਹੀਂ ਲੱਗਦਾ ਹੈਗਾ? ਹਾਂ, ਪਤਾ ਨਹੀਂ ਲੱਗਦਾ ਤੈਨੂੰ ਵੀ ਆ ਕਿਸ ਤਰ੍ਹਾਂ ਇਸ ਤਰ੍ਹਾਂ ਝਾੜੂ ਪੋਚਾ ਲਾਈਦਾ?
ਮੰਮੀ ਜੀ, ਲਾਉਂਦੀ ਤਾਂ ਹੈਗੀ ਆ।
ਕੀ ਲਾਉਂਦੀ ਝਾੜੂ ਪੋਚਾ ਤੂੰ? ਚੰਗੀ ਤਰ੍ਹਾਂ ਲਾ ਪੂਰੇ ਸਾ- ਅਹ ਝਾੜਿਆ ਤੈਨੂੰ ਕਿ ਸਾਰਾ ਘਰ ਝਾੜ ਝਾੜਿਆ। ਆ ਟਾਈਲਾਂ ਟੂਲਾਂ ਦੇ ਉੱਤੇ ਸਾਰਾ ਮਾਰਨਾ ਸੀ ਕੱਪੜਾ।
ਕੱਲ ਨੂੰ ਮਾਰ ਦੂੰਗੀ, ਹੁਣ ਮੈਂ ਝਾੜੂ ਪੋਚਾ ਕਰ ਲਿਆ ਸੀ।
ਅੱਜ ਕਿਉਂ ਨਹੀਂ ਮਾਰਿਆ? ਤੈਨੂੰ ਕੁਛ ਕੋਈ ਕੋਈ ਪਤਾ ਨਹੀਂ ਲੱਗਦਾ, ਕੁਛ ਪਤਾ ਨਹੀਂ ਲੱਗਦਾ ਤੈਨੂੰ। ਪੰਗਾ ਹੀ ਲੈ ਲਿਆ ਆ ਗਰੀਬ ਘਰ ਦੀ ਲਿਆ ਕੇ।
ਮੰਮੀ ਜੀ, ਕਰਦੀ ਤੇ ਹੈਗੀ ਆ।
ਕੁਛ ਨੀ ਪਤਾ ਨਹੀਂ ਲੱਗਦਾ ਹੁੰਦਾ, ਦੱਸ ਅਸੀਂ ਪੰਗਾ ਹੀ ਲੈ ਕੇ ਬਹਿ ਗਏ ਹਾਂ। ਗਰੀਬ ਘਰ ਦੀ ਨੂੰਹ ਲਿਆ ਕੇ ਜਿਹਨੂੰ ਪਤਾ ਹੀ ਨਹੀਂ ਲੱਗਦਾ। ਆਇਆ ਆਇਆ ਲਾਉਂਦੀ ਆ, ਕੋਈ ਪ- ਪ- ਸਫਾਈ ਨਹੀਂ ਚੰਗੀ ਤਰ੍ਹਾਂ ਕਰਦੀ, ਡਸਟ ਨਹੀਂ ਕਰਦੀ, ਕੁਛ ਨਹੀਂ ਕਰਦੀ। ਆ ਕੀ ਕਰੀ ਜਾਨੀ ਹੈ ਸੂ ਸੂ? ਬਾਰਾਂ ਸੌ ਇੱਕ ਵਾਰ ਹੋਰ। ਕੋਈ ਇਹਨੂੰ ਅਕਲ ਨਹੀਂ ਹੈਗੀ, ਕੋਈ ਕੁਛ ਕਰਦੀ ਨਹੀਂ। ਕਰਦੀ ਆ ਮੈਂ ਇਹਦੇ ਨਾਲ ਗੱਲ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਸਫਾਈ ਕਰ, ਸਫਾਈ ਦੇ ਵਿੱਚ ਕੋਈ ਫਰਕ ਨਹੀਂ ਆਉਣਾ ਚਾਹੀਦਾ। ਮੈਂ ਨਾ ਆਪਣੀ ਕੁੜੀ ਨੂੰ ਫੋਨ ਕਰਨੀ ਆ, ਕੁੜੀ ਆਪਣੀ ਦੀ ਸਲਾਹ ਲੈ ਕੇ ਨਾ ਤੇ ਕੋਈ ਇਹਦੇ ਨਾਲ ਅਸੀਂ ਇਹੋ ਜਿਹੇ ਵਿਵਹਾਰ ਵਰਤਦੇ ਜਿਹੜਾ ਇਹਨੂੰ ਦੱਸਦੇ ਆ ਪਤਾ ਸਹੀ ਤਰ੍ਹਾਂ। ਅਤੇ ਨ- ਨਾ ਇਹਨੂੰ ਕੋਈ ਕੋਈ- ਕੋਈ ਕੁਛ ਨਹੀਂ ਕਰਦੀ, ਸੂ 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 ਕਰੀ ਜਾਂਦੀ ਹੈ। ਇਹਨੂੰ ਕਿਹਾ ਸੀ ਮੈਂ ਪੂਰਾ ਘਰ ਅੱਜ ਝਾੜ, ਪੂਰੀ ਤਰ੍ਹਾਂ ਸਫਾਈ ਸਫਾਈ ਕਰ, ਫੇਰ ਪੋਚਾ ਲਾਵੀਂ। ਬਸ ਇੱਥੇ ਘੀਸੇ ਘਸਾਈ ਜਾਂਦੀ ਹੈ। ਤੇ ਫਿਰ ਅਸੀਂ ਨਾ ਆਪਣੀ ਕੁੜੀ ਨੂੰ ਫੋਨ ਕਰਕੇ ਨਾ ਫੇਰ ਇਹਦੇ ਨਾਲ ਕਰਨੀ ਆ, ਫੋਨ ਨਾਲ ਤੇ ਗੱਲ ਕਰਨੀ ਆ ਕੁੜੀ ਨਾਲ ਵੀ ਆ ਅਸੀਂ ਇਹਦੇ ਕੋਲੋਂ ਥੋੜਾ ਜਿਹਾ ਪੈਸਾ ਮੰਗਣਾ ਹੈ। ਕੁੜੀ ਨੂੰ ਫੋਨ ਕਰ। ਨਿਆਣਿਆਂ ਨਿਊਣਿਆਂ ਚ ਲੱਗੀ ਹੋਣੀ ਆ, ਚੁੱਕਣ ਨਹੀਂ ਡਈ ਮੇਰੀ ਕੁੜੀ ਵਿਚਾਰੀ, ਨਿਆਣਿਆਂ ਦੇ ਵਿੱਚ ਲੱਗੀ ਰਹਿੰਦੀ ਆ। ਹੈਲੋ, ਹਾਂ ਪੁੱਤ, ਕੀ ਕਰਨ ਡਈ ਏ? ਅੱਗੇ ਹੀ ਮੈਂ ਕਹਿੰਦੀ ਸਾਂ, ਮੈਂ ਕਿਹਾ ਮੇਰੀ ਕੁੜੀ ਤੇ ਵਿਚਾਰੀ ਨਿਆਣਿਆਂ ਦੇ ਵਿੱਚ ਹੀ ਸਾਰਾ ਦਿਨ ਥੱਕ ਜਾਂਦੀ। ਆਹੋ, ਮੈਂ ਤੇਰੇ ਨਾਲ ਗੱਲ ਕਰਨੀ ਹੈ, ਕੋਈ ਤੇਰੇ ਕੋਲ ਤੇ ਨਹੀਂ ਹੈਗਾ ਸਹੁਰਿਆਂ ਵਿੱਚੋਂ? ਅੱਛਾ ਅੱਛਾ ਅੱਛਾ। ਇਹ ਨਾ ਤੂੰ ਨਾ ਇੱਧਰ ਗੇੜਾ ਮਾਰ ਆ, ਮੈਨੂੰ ਬੜਾ ਤੰਗ ਕਰਦੀ ਆ, ਭੁੱਖੀ ਘਰ ਦੀ ਖਰਾਬ ਹੈ। ਨਾ ਇਹਨੂੰ ਕੋਈ ਅਕਲ ਨਾ ਕੋਈ ਕੁਛ। ਸਾਡੇ ਘਰ ਕਿਹੜੀ ਚੀਜ਼ ਦੀ ਕਮੀ ਹੈ? ਸਾਰਾ ਕੁਛ ਇਹਨੂੰ ਘਰੇ ਮਿਲਦਾ। ਝਾੜੂ ਪੋਚਾ ਨਹੀਂ ਮੈਂ ਡਾ- ਸਾਰਾ ਕਿਹਾ ਸੀ ਘਰ, ਉਹ ਨਹੀਂ ਕੀਤਾ। ਤੇ ਮੈਂ ਨਾ ਮੈਂ ਫਿਰ ਤੇਰੇ ਨਾਲ ਸਲਾਹ ਕਰਦੀ ਸਾਂ ਵੀ ਪੈਸਾ ਨਾ ਮੰਗੀਏ ਥੋੜਾ ਜਿਹਾ ਇਹਦੇ ਮਾਪਿਆਂ ਕੋਲ। ਆਹੋ, ਤੇ ਆਏਗੀ ਤੇ ਦੱਸਾਂਗੀ, ਤੂੰ ਆ ਜਾ। ਠੀਕ ਹੈ, ਆਂਦੀ ਆਉਣੀ ਹੈ।
ਚਲ ਦੋ ਬੁਰਕੀਆਂ ਰੋਟੀ ਦੀਆਂ ਖਾ ਲੂੰ।
ਨਾ ਹੁਣੇ ਤੂੰ ਸਵੇਰੇ ਜੇ ਰੋਟੀ ਖਾਧੀ, ਹੁਣ ਫੇਰ ਰੋਟੀ ਪਾ ਖਾ ਕੇ ਬਹਿ ਗਈ ਆਂ।
ਮੰਮੀ ਜੀ, ਸਵੇਰੇ ਮੈਂ ਕਿੱਥੇ ਖਾਧੀ ਆ?
ਲੈ ਸਵੇਰੇ ਖਾਧੀ, ਟਾਈਮ ਕੀ ਹੋਇਆ ਜੇ? ਸੱਸ ਵੀ ਤੇਰੇ ਨਾਲ ਦੀ ਖਾਧੀ, ਹੁਣ ਫੇਰ ਰੋਟੀ ਪਾ ਕੇ ਬਹਿ ਗਈ ਆਂ। ਕੋਈ ਕੰਮ ਕਰ ਲੈ, ਕੱਪੜੇ ਜਿਹੜਾ ਸਾਰਾ ਧੋਣ ਵਾਲਾ ਪਿਆ।
ਮੰਮੀ ਜੀ, ਇੰਨੀ ਭੁੱਖ ਲੱਗੀ ਆ, ਸਵੇਰ ਦਾ ਸੋਨੂੰ ਨਾਸ਼ਤਾ ਕਰਾਤਾ ਸੀ, ਮੈਂ ਨਹੀਂ ਰੋਟੀ ਖਾਧੀ ਸਵੇਰ ਦੀ।
ਖਾ ਲਈ ਸੀ ਤੂੰ? ਖਾ ਲਈ ਰੋਟੀ? ਖਾ ਕੇ ਨਾ ਕਿਹਾ ਕਰ ਮੈਂ ਨਹੀਂ ਖਾਧੀ।
ਦੇ ਦਿਓ ਮੰਮੀ ਜੀ ਰੋਟੀ।
ਨਾ ਕੰਮ ਕਰ, ਉੱਪਰ ਤੇ ਜਾ ਕੇ ਉੱਪਰ ਤੇ ਪੋਰਸ਼ਨ ਦੀ ਸਫਾਈ ਕਰਕੇ ਆ, ਨਾਲ ਸਾਰੀ ਛੱਤ ਛੁੱਤ ਸਾਰੀ ਸਾਫ਼ ਕਰ, ਫੇਰ ਖਾ ਲਈ ਰੋਟੀ।
ਰੋਟੀ ਖਾ ਕੇ ਕਰੇ ਆਉਣੀ ਆ।
ਰੋਟੀ ਬਾਅਦ ਚ ਖਾਈ, ਤੂੰ ਖਾਧੀ ਹੈ ਰੋਟੀ? ਨਹੀਂ ਕਿ ਘੜੀ ਘੜੀ ਨਾ ਖਾਇਆ ਕਰ, ਘੜੀ ਘੜੀ ਰੋਟੀ ਖਾਣ ਬਹਿ ਜਾਨੀ। ਪਰ ਇਹਦੇ ਵੱਟ ਕੇ ਇੱਕ ਜਾਂਦੀ ਮਿੰਟ ਲਾਉਂਦੀ ਹੈ ਰੋਟੀ ਖਾਣ ਬਹਿ ਜਾਂਦੀ ਹੈ। ਇਹ ਕੋਈ ਗੱਲ ਥੋੜਾ ਹੈਗੀ ਹੈ? ਰੱਖ ਰੋਟੀ, ਰੋਟੀ ਤਾਂ ਰੱਖਦੀ ਨਹੀਂ। ਪਹਿਲਾਂ ਮੇਰੇ ਕਿਉਂ ਕਰ ਕੰਮ, ਘਰ ਦਾ ਕੰਮ ਕਰ ਤੇ ਫੇਰ ਖਾਵੀਂ ਰੋਟੀ। ਇਹਦਾ ਕੰਮ ਹੀ ਇਹ ਆ, ਮਿੰਟ ਕੁ ਬਾਅਦ ਰੋਟੀ ਲੈ ਕੇ ਬਹਿ ਜਾਂਦੀ। ਅਸੀਂ ਵੀ ਤੇ ਇਹਦੇ ਨਾਲ ਦੀਆਂ ਹੀ ਖਾਧੀਆਂ ਨੇ। ਰੋਟੀ ਦਾ ਹੀ ਇਹਨੂੰ ਰਹਿੰਦਾ ਸਾਰਾ ਸਾਰਾ। ਨਾ ਤੈਨੂੰ ਮੈਂ ਕੰਮ ਨੂੰ ਕਿਹਾ ਸੀ ਤੇ ਤੂੰ ਬਹਿ ਗਈ।
ਮੈਂ ਜਾਣੀ ਆ ਮੰਮੀ ਜੀ, ਚੱਕਰ ਜਿਹਾ ਆ ਗਿਆ ਸੀਗਾ।
ਕਾਹਦਾ ਚੱਕਰ ਆ ਗਿਆ? ਕੋਈ ਚੱਕਰ ਚੁੱਕਰ ਨਹੀਂ ਆਉਂਦਾ ਤੈਨੂੰ। ਕਾਹਦਾ ਚੱਕਰ ਆਉਂਦਾ ਜਵਾਨ ਜਾਨ ਨੂੰ? ਕੁੜੀਆਂ ਚਿੜੀਆਂ ਨੂੰ ਚੱਕਰ ਆਉਣ ਲੱਗ ਪਏ ਤੇ ਸਾਡਾ ਕੀ ਹਾਲ ਆ? ਜਾ ਉੱਠ, ਛੱਤ ਸਾਰੀ ਸਾਫ਼ ਕਰਕੇ ਆ। ਝਾੜੂ ਹੈਗਾ ਉੱਤੇ?
ਹੈਗਾ।
ਨਹੀਂ ਹੈਗਾ ਤੇ ਲੈ ਜਾ।
ਹੈਗਾ।
ਅੱਜ ਜਿੱਦਾਂ ਚੱਜ ਦਾ ਨਾ ਕੋਈ ਮੈਨੂੰ ਗਹਿਣਾ ਟੂਮ ਪਾਇਆ ਨਾ ਕੋਈ ਕੁਛ। ਵੀ ਚੱਲ ਕੱਲਾ ਕੱਲਾ ਮੇਰਾ ਮੁੰਡਾ ਸੀਗਾ, ਕਮ ਸੇ ਕਮ ਮੈਨੂੰ ਤੇ ਇੱਕ ਟੂਮ ਪਾਵੋ ਹੈ, ਜਿਹਦਾ ਪਿਓ ਨਹੀਂ ਹੈਗਾ ਤੇ ਤੇ ਨਾ ਕੋਈ ਮੈਨੂੰ ਦੇ- ਦੇ ਕੁਛ ਦਿੱਤਾ ਨਾ ਲਿਆ, ਨਾ ਕੋਈ ਇਹਨੂੰ ਚੱਜ ਦਾ ਦਾਜ ਦਿੱਤਾ ਨਾ ਕੁਛ। ਲੈ ਮੈਂ ਹੁਣ ਕਹਿੰਦੀ ਆ ਵੀ ਜਾ ਕੇ ਆਪਣੇ ਪੇਕਿਆਂ ਨੂੰ ਕਹੋ ਦੋ ਲੱਖ ਰੁਪਈਆ ਦੇ, ਮੈਨੂੰ ਤਾਂ ਦੋ ਲੱਖ ਰੁਪਈਆ ਚਾਹੀਦਾ। ਆਹ ਮੈਂ ਦੋ ਲੱਖ ਰੁਪਈਆ ਲੈਣਾ ਇਹਦੇ ਕੋਲੋਂ, ਜੇ ਕੀ ਇਹ ਕਹਿੰਦੀ ਹੈ। ਕੋਈ ਚੱਜ ਸਵਾਦ ਦੀ ਕੋਈ ਚੀਜ਼ ਨਹੀਂ ਦਿੱਤੀ।
ਕਾਸੇ ਜੋਗੀ ਵੀ ਨਹੀਂ ਹੈਗੀ ਮੈਂ ਤਾਂ। ਮੇਰੀ ਤਾਂ ਕਿਸਮਤ ਹੀ ਮਾੜੀ।
ਕੀ ਬੋਲਦੀ ਹੈ?
ਕੁਛ ਨਹੀਂ ਮੰਮੀ ਜੀ, ਮੈਂ ਤਾਂ।
ਆਹ ਟੋਪਸ ਲਾ ਕੇ ਮੈਨੂੰ ਦੇ। ਆਹ ਕੰਨਾਂ ਤੇ ਲਾ ਦੇ।
ਕਿਉਂ ਮੰਮੀ ਜੀ?
ਹਾਂ ਲਾ ਦੇ,
ਮੇਰੀ ਇੱਕੇ ਤਾਂ ਟੂਮ ਆ ਇਹ।
ਲਾ ਦੇ ਤੂੰ, ਇੱਕੇ ਦੋ ਹੋਵੇ। ਜਦ ਮੈਂ ਤੈਨੂੰ ਕਿਹਾ ਲਾ ਦੇ।
ਬਾਕੀ ਤਾਂ ਤੁਸੀਂ ਲੈ ਹੀ ਲਈਆਂ। ਨਹੀਂ ਮੰਮੀ ਜੀ, ਮੈਂ ਆਪਣੇ ਕੰਨਾਂ ਦੇ ਨਹੀਂ ਲਾ ਕੇ ਦੇ ਸਕਦੀ।
ਮੈਂ ਤੈਨੂੰ ਕਿਹਾ ਲਾ ਦੇ ਕੰਨਾਂ ਦੇ, ਲਾ ਦੇ, ਨਹੀਂ ਤੇ ਮੈਥੋਂ ਬੁਰਾ ਕੋਈ ਨਹੀਂ ਹੋਊਗਾ। ਕੰਨਾਂ ਤੇ ਲਾ।
ਮੈਂ ਨਹੀਂ ਦੇਣੇ ਮੰਮੀ ਜੀ ਕੰਨਾਂ ਦੇ। ਬਾਕੀ ਤਾਂ ਸਾਰਾ ਤੁਸੀਂ ਮੇਰਾ ਗਹਿਣਾ ਗੱਟਾ ਸਭ ਫੜ ਲਿਆ ਤੁਸੀਂ, ਹੁਣ ਇੱਕੇ ਮੇਰੇ ਆਹ ਪਾਏ ਹੋਏ ਨੇ, ਉਹ ਵੀ ਤੁਸੀਂ ਮੇਰੇ ਤੋਂ ਖੋਹਣੇ।
ਤੂੰ ਨਹੀਂ ਦੇ?
ਮੈਂ ਨਹੀਂ ਮੰਮੀ ਜੀ ਲਾਉਣੇ।
ਲਿਆ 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 ਕਰ ਮੈਂ ਮੈਂ ਲਿਆ ਮੈਂ ਲਾਵਾਂ।
ਮੰਮੀ ਜੀ ਕੰਨ ਕੰਨ ਫੜ ਜੂਗਾ ਮੰਮੀ ਜੀ।
ਲਿਆ ਲਿਆ ਉਹ ਕਰ ਮੈਨੂੰ ਮੈਨੂੰ ਫੜ ਚੱਲ ਆ ਆ ਲੈ ਲਿਆ ਉਹ ਕਰ।
ਮੰਮੀ ਜੀ ਨਾ, ਇੱਕ ਇੱਕ ਹੀ ਜੋੜਾ ਤਾਂ ਮੰਮੀ ਜੀ ਹੈਗਾ, ਇੱਕ ਹੀ ਜੋੜਾ ਪਲੀਜ਼ ਮੰਮੀ ਜੀ।
ਤੂੰ ਮੈਨੂੰ ਲਾਉਣ ਦੇ ਟੱਪ ਸੌ, ਇੱਕ ਜੋੜਾ ਹੋਵੇ ਦੋ ਹੋਵੇ ਕੋਈ ਗੱਲ ਨਹੀਂ, ਟੁੱਪ ਦੇ ਤੂੰ ਮੈਨੂੰ ਚਾਹੀਦੇ ਨੇ,
ਮੰਮੀ ਜੀ ਨਹੀਂ, ਮੇਰੀ ਗੱਲ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ ਲਓ, ਇੱਕੇ ਜੋੜਾ ਹੈਗਾ, ਤੁਹਾਡੇ ਮੂਹਰੇ ਹੱਥ ਜੋੜਦੀ ਹਾਂ ਮੈਂ, ਰਹਿਣ ਦਿਓ, ਇਹ ਤਾਂ ਪਾਇਆ ਰਹਿਣ ਦਿਓ।
ਮੈਨੂੰ ਲਾਉਣ ਦੇ ਤੂੰ।
ਮੰਮੀ ਜੀ ਨਹੀਂ, ਮੰਮੀ ਜੀ ਨਹੀਂ, ਪਲੀਜ਼ ਮੰਮੀ ਜੀ ਹੱਥ ਜੋੜਦੀ ਹਾਂ, ਤੁਹਾਡੇ ਪੈਰ ਫੜਦੀ ਹਾਂ ਮੰਮੀ ਜੀ ਪਲੀਜ਼।
ਤੂੰ ਮੇਰੇ ਪੈਰ ਪੂਰ ਨਾ ਫੜ, ਪਿੱਛੇ ਹੋ ਜਾ ਤੂੰ। ਕੱਪੜੇ ਲਾ ਲਿਆਂਦੇ ਸਾਰੇ?
ਹਾਂਜੀ ਲਾ ਲਿਆਂਦੇ।
ਇਹ ਪ੍ਰੈਸ ਵਾਲੇ ਨੂੰ ਦੇਣੇ ਨੇ ਕੱਪੜੇ ਸਾਰੇ।
ਹਾਂਜੀ ਮੈਂ ਕਰਦੀ ਪਈ ਹਾਂ।
ਹਾਂ, ਸਾਰੇ ਪ੍ਰੈਸ ਵਾਲੇ ਨੂੰ ਤੈਅ ਕਰਕੇ ਦੇ ਦੇ। ਕੌਣ ਆ? ਹਾਂ ਨੀ ਮੇਰੀ ਕੁੜੀ ਆਈ ਆ।
ਮੰਮੀ ਸਤਿ ਸ਼੍ਰੀ ਅਕਾਲ। ਮੈਂ ਤੇਰਾ ਫੋਨ ਸੁਣ ਕੇ ਜਦੀ ਹੀ ਆ ਗਈ, ਮੈਥੋਂ ਤਾਂ ਰਿਹਾ ਨਹੀਂ ਗਿਆ।
ਸਤਿ ਸ਼੍ਰੀ ਅਕਾਲ। ਹਾਂ, ਅੱਛਾ ਅੱਛਾ, ਹੋਰ ਮੇਰੀ ਧੀ ਦੱਸ ਹੈ, ਹੋਰ ਠੀਕ ਆ?
ਹਾਂ ਠੀਕ ਆ ਮੰਮੀ, ਤੂੰ ਸੁਣਾ ਠੀਕ ਆ?
ਹਾਂ ਹਾਂ, ਵਧੀਆ ਵਧੀਆ, ਆ ਜਾ। ਮੈਨੂੰ ਤਾਂ ਇੰਨੀ ਖੁਸ਼ੀ ਮਿਲੀ ਆ, ਇਹ ਮੈਂ ਆਪਣੇ ਕਲੇਜੇ ਨਾਲ ਲਾਵਾਂ ਆਪਣੀ ਧੀ ਨੂੰ।
ਚੱਲ।
ਅੱਛਾ ਪੁੱਛਣਾ ਹੋਰ ਨਿਆਣੇ ਦੀ ਰੋਟੀ ਪਾਣੀ ਪਕਾ ਕੇ ਦੇ?
ਉਹ ਠੀਕ ਆ ਮੰਮੀ। ਹਾਂ ਮੰਮੀ ਕੋ ਸਾਰਾ ਕਰਕੇ ਕੰਮ ਮੈਂ ਤਾਂ ਫੇਰ ਫਟਾਫਟ ਆਈ ਇੱਧਰ ਨੂੰ, ਮੈਂ ਕਿਹਾ ਵੀ ਮੰਮੀ ਨੇ ਲਾ ਕੇ ਆਈ ਆ, ਸਬਜ਼ੀ ਬਣਾ ਕੇ ਆਈ ਹਾਂ, ਸਾਰਾ ਕੁਝ ਕਰਕੇ ਆਈ,
ਜਵਾਈ ਮੇਰੇ ਦੀ ਰੋਟੀ ਲਾ ਕੇ ਰੱਖ ਆਈ? ਅੱਛਾ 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 ਅੱਛਾ, ਹੋਰ ਸਾਰਾ?
ਸਾਰਾ ਕੰਮ ਕਰਕੇ ਮੈਂ ਕਿਹਾ ਪੰਜ ਮਿੰਟ ਇੱਧਰ ਵੀ ਜਾ ਆਵਾਂ। ਮੈਂ ਕਿਹਾ ਮੈਨੂੰ ਅੱਛਾ।
ਆਹੋ, ਉਹ ਨਾ ਮੈਂ ਤੈਨੂੰ ਸੱਦਿਆ ਸੀਗਾ ਵੀ ਮੈਂ ਤੈਨੂੰ ਇਹ ਕਿਹਾ ਸੀਗਾ ਵੀ ਆਹ ਤੇਰੀ ਭਰਜਾਈ ਆ ਜਿਹੜੀ ਆ ਮੁਆ ਭੁੱਖੇ ਜਿਹੇ ਘਰ ਦੀ ਆਪਾਂ ਲੈ ਲਈ।
ਹਾਂਜੀ।
ਤੂੰ ਵੀ ਨੀ ਉਦੋਂ ਮੇਰੇ ਨੂੰ ਦੱਸਿਆ, ਤੂੰ ਵੀ ਫਟਾਫਟ ਕਹਤਾ ਨਾ ਮੰਮੀ ਬੜੀ ਸੋਹਣੀ ਆ, ਮੂੰਹ ਚਿੱਤ ਲੱਗਦੀ ਆ, ਲੰਮੀ ਆ, ਲਾਂਝੀ ਜਵਾਨ ਆ, ਸੋਹਣੀ ਆ, ਹੈ ਸੋਹਣੀ ਆ।
ਉਹ ਸੋਚਿਆ ਚੱਲ ਗਰੀਬ ਘਰ ਦੀ ਲੈ ਲਾਂਗੇ, ਕੰਮ ਕਰਾਉਣਾ, ਹੋਰ ਮੰਮੀ ਆਪਾਂ ਕੀ ਲੈਣਾ ਸੀ ਉਹ ਤੋਂ ਕੰਮ?
ਕੰਮ ਕੰਮ ਤੇ ਮੈਂ ਐਵੇਂ ਕੰਮਾਂ ਕਰਦੀ ਆ, ਮੈਂ ਹੀ ਤੰਗ ਕਰਦੀ ਆ, ਮੈਂ ਹੀ ਕਰਦੀ ਆ ਤੰਗ, ਜਿੰਨੀ ਇਹਦੇ ਨਾਲ ਕਰਦੀ ਆ ਮੈਂ ਹੀ ਕਰਦੀ ਆ, ਐਵੇਂ ਕਮਾਂ ਉਹ ਤੇ ਠੀਕ ਹੀ ਆ, ਸਾਊ ਕੁੜੀ ਆ, ਇੰਜ ਤੇ ਨਹੀਂ ਹੈਗਾ।
ਤੇ ਫੇਰ ਕੰਮ ਹੀ ਚਾਹੀਦਾ ਸੀ।
ਪਰ ਹੁਣ ਮੈਂ ਤੈਨੂੰ ਇਹ ਕਹਿੰਨੀ ਆ ਵੀ ਇਹਨਾਂ ਨੇ ਸਾਨੂੰ ਉਦੋਂ ਦਿੱਤਾ ਕੋਈ ਨਹੀਂ ਸੀ ਚੱਜ ਦਾ ਕੁਛ ਵੀ।
ਅੱਛਾ।
ਦੋ ਲੱਖ ਰੁਪਈਆ ਮੰਗਣੇ ਆ। ਠੀਕ ਸਲਾਹ ਹੈ ਨਾ?
ਦੇਖ ਲਓ ਫਿਰ, ਠੀਕ ਆ।
ਹਾਂ।
ਜਦ ਦਾਜ ਦਹੇਜ ਨਹੀਂ ਦਿੱਤਾ ਫਿਰ ਪੈਸੇ ਤਾਂ ਚਾਹੀਦੇ ਹੀ ਨੇ ਹੁਣ, ਆਪਣੇ ਕੰਮ ਆਉਣਗੇ ਗਾਹਾਂ ਕਦੇ।
ਆਹੋ ਆਹੋ, ਆ ਇਸ ਵਾਸਤੇ ਮੈਂ ਤੈਨੂੰ ਉਹੀ ਮੈਂ ਤੈਨੂੰ ਦੇਵਾਂਗੀ, ਠੀਕ ਹੈ ਨਾ?
ਹੂੰ। ਠੀਕ ਆ,
ਆਹੋ, ਤੇ ਮੈਂ ਤੈਨੂੰ ਤਾਂ ਫੋਨ ਕੀਤਾ ਸੀ।
ਚੱਲ ਕੋਈ ਨਾ, ਕਰਦੇ ਆ ਆਪਾਂ ਇਹ ਕੰਮ।
ਪਾਣੀ ਲਿਆ ਵੇਖ ਕੌਣ ਹੈ।
ਸਤਿ ਸ਼੍ਰੀ ਅਕਾਲ ਅਮ, ਦੀਦੀ।
ਸਤਿ ਸ਼੍ਰੀ ਅਕਾਲ ਭਾਬੀ, ਕਿਵੇਂ ਠੀਕ ਆ?
ਮੈਂ ਠੀਕ ਆ, ਤੁਸੀਂ ਸੁਣਾਓ ਠੀਕ ਹੋ?
ਹੋਰ ਕੀ ਕਰੀ ਜਾਂਦੇ, ਤੁਹਾਨੂੰ ਪਤਾ ਹੀ ਨਹੀਂ ਲੱਗਿਆ ਮੈਂ ਆਈ ਬੈਠੀ ਕਦੋਂ ਦੀ ਆ।
ਨਹੀਂ ਮੈਂ ਰਸੋਈ 'ਚ ਸੀ ਨਾ।
ਅੱਛਾ, ਪਰ ਮੈਂ ਗੇਟ ਵੀ ਨਹੀਂ ਨਾ ਖੜਕਾਇਆ, ਨਹੀਂ ਤਾਂ ਪਤਾ ਲੱਗ ਹੀ ਜਾਣਾ ਸੀ।
ਹਾਂ ਤੇ ਭਾਂਡੇ, ਹਾਂ ਭਾਂਡੇ ਧੋਣੇ ਸੀ।
ਚੱਲ ਪਾਣੀ ਲਿਆ, ਪਾਣੀ ਲਿਆ ਪਹਿਲਾਂ।
ਠੀਕ ਆ।
ਮੂੰਹ ਵੇਖ ਲੈ ਕਿਵੇਂ ਬਣਾਉਂਦੀ ਹੈ ਖੱਟਾ ਮਿੱਠਾ।
ਹੂੰ, ਵੀ ਆ ਕੇ ਗਈ।
ਆ ਆ ਕੇ ਗਈ। ਨਹੀਂ, ਮੈਂ ਕਹਿਣਾ ਪਾਣੀ ਲਿਆ ਪਹਿਲਾਂ, ਦੱਸ ਉਹ ਆਈ ਆ ਗਰਮੀ ਦੇ ਵਿੱਚ ਕੁੜੀ ਤੇ ਪਾਣੀ ਉਹ ਕਰ।
ਗਰਮੀ ਬਹੁਤ ਆ, ਬਾਹਰ ਤਾਂ ਧੁੱਪ ਆ ਆ ਦੋ ਚਾਰ ਗਲੀਆਂ 'ਚ ਹੀ ਚਾਹੇ ਆਏ ਆ, ਫਿਰ ਵੀ ਗਰਮੀ ਇੰਨੀ ਆ।
ਆਹੋ ਆ ਬਾਹਰ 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 ਨਿਕਲਣ ਜੀ ਨਹੀਂ ਕਰਨ ਦਿਆ, ਜੀ ਨਹੀਂ ਕਰਨ ਦਿਆ ਬਾਹਰ ਨਿਕਲਣ ਨੂੰ। ਹੋਰ ਠੀਕ ਹੈ? ਤੈਨੂੰ ਤਾਂ ਨਹੀਂ ਕੋਈ ਪਰੇਸ਼ਾਨੀ?
ਹਾਂ, ਠੀਕ ਆ। ਨਹੀਂ ਨਹੀਂ, ਆਪਾਂ ਤਾਂ ਆਪਦੇ ਘਰੇ ਵਧੀਆ।
ਆ ਪ੍ਰਾਹੁਣਾ ਠੀਕ ਹੈ ਨਾ ਤੇਰੇ ਨਾਲ?
ਉਹ ਠੀਕ ਰਹਿੰਦਾ।
ਆ ਚੱਲ ਠੀਕ ਹੈ। ਆ ਜੇ ਕੋਈ ਹੋਈ ਤੇ ਮੈਨੂੰ ਦੱਸੀ। ਅੱਛਾ, ਮੈਂ ਆਪਣੀ ਧੀ ਦੀ ਸਾਰੀ ਪਰੇਸ਼ਾਨੀ ਦੂਰ ਕਰਾਂਗੀ, ਠੀਕ ਹੈ?
ਨਹੀਂ ਨਹੀਂ, ਕੋਈ ਨਹੀਂ। ਨਹੀਂ ਨਹੀਂ, ਕੋਈ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ।
ਹੋਰ ਮੇਰੀ ਇੱਕ ਧੀ ਆ ਮੇਰੀ।
ਨਾ ਨਾ, ਟੈਨਸ਼ਨ ਨਾ ਲਓ, ਕੋਈ ਨਹੀਂ।
ਆ ਲਿਆ ਪਾਣੀ, ਪੀ ਪਾਣੀ।
ਲੈ।
ਆ ਲਓ ਦੀਦੀ ਪਾਣੀ।
ਆਏ, ਪਿਆਸ, ਗਰਮੀ ਇੰਨੀ ਬਾਹਰ।
ਚੱਲ ਹੁਣ ਨਾ ਮੈਂ ਗੱਲ ਸੁਣ ਮੇਰੀ, ਇਹ ਨਾ ਇਹਦੇ ਵਾਸਤੇ ਘੁੱਟ ਚਾਹ ਬਣਾ
ਹਾਂਜੀ ਮੰਮੀ।
ਹੂੰ।
ਹਾਂਜੀ, ਬਣਾ ਦਿੰਦੀ ਹਾਂ।
ਹੈ। ਚਾਹ ਚਾਹ ਇਹਨਾਂ ਜੋ ਦੁੱਧ ਦੁੱਧ 'ਚ ਹੀ ਪੱਤੀ ਪਾ ਦੀ। ਇਹ ਕਿੱਥੇ ਚਾਹ ਪੀਂਦੀ ਹੈ? ਇਹਨੇ ਪਹਿਲਾਂ ਪੀਂਦੀ ਕੁਵਾਰੀ ਹੁੰਦੀ ਇਹ ਨਹੀਂ ਸੀ ਪੀਂਦੀ, ਅੱਗੇ ਵੀ ਨਹੀਂ ਪੀਂਦੀ।
ਨਹੀਂ, ਪਾ ਦਿੰਦੀ ਹਾਂ ਮੰਮੀ, ਹੁਣੇ ਪਾ ਦਿੰਦੀ ਹਾਂ।
ਉਹ ਦੁੱਧ ਲੈ ਕੇ ਨਾ ਕੱਪ, ਬਸ ਇਹਦੇ ਵਾਸਤੇ ਬਣਾਈ, ਨਾ ਆਪਣੇ ਵਾਸਤੇ ਨਾ ਮੇਰੇ ਵਾਸਤੇ ਨਾ ਬਣਾਈ, ਆਪਣੇ ਵਾਸਤੇ ਵੀ ਨਾ ਬਣਾਈ।
ਹਾਂਜੀ। ਤੁਸੀਂ ਠੀਕ ਠੀਕ ਹੈ ਮੰਮੀ।
ਆਹ ਦੁੱਧ 'ਚ ਪੱਤੀ ਪਾ ਦੇ।
ਠੀਕ ਹੈ ਜੀ।
ਹੈ ਕਿਤੇ ਨਾਲ ਇਹਨੇ ਦੁੱਧ 'ਚ ਪੱਤੀ ਪਾਈਏ ਤਾਂ ਆਪਣਾ ਵੀ ਕੱਪ ਤਿਆਰ ਕਰਦੀ ਹੋਵੇ।
ਚੱਲ ਕੋਈ ਨਾ, ਐਂ ਤਾਂ ਕੋਈ ਗੱਲ ਨਹੀਂ, ਪੀਣ ਖਾਣ ਲਈ ਤਾਂ ਨਾ ਰੋਕਿਆ ਕਰੋ। ਆਪਾਂ ਇੱਕ ਸਕੀਮ ਘੜਨੀ ਆ ਹੁਣ।
ਆਹੋ ਇਹ ਨਾ ਇਹ ਸੀ।
ਪੈਸ ਪੈਸੇ ਮਗਰ ਜਿਹੜੇ ਦੋ ਲੱਖ ਮੰਗਾਉਣਾ ਨਾ।
ਆਹੋ ਆਹੋ, ਮੈਂ ਕਹਿੰਦੀ ਹਾਂ ਦੋ ਲੱਖ ਰੁਪਈਆ ਆਪੇ ਦੇਣਗੇ, ਹੈਨਾ, ਜਿੱਥੋਂ ਮਰਜ਼ੀ ਦੇਣਗੇ।
ਹੂੰ। ਉਹ ਆਪਾਂ ਸਕੀਮ ਘੜੀਏ, ਖਾਣ ਪੀਣ ਦਾ ਇਹਨੂੰ ਰੋਕਿਆ ਨਾ ਕਰ ਸਕਾਂ ਦੀ, ਆਪਾਂ ਪੈਸੇ ਮੁਕਾਉਣ ਲਈ ਇਹਨੂੰ ਹੁਣ ਉਹ ਕਰਨਾ ਪੈਣਾ।
ਚਲੋ ਅੱਛਾ, ਤੇਰੀ ਇਹ ਵੀ ਗੱਲ ਠੀਕ ਹੈ, ਨਹੀਂ ਕਿਹਾ ਕਰਾਂਗੇ।
ਲਾਲਚ ਦੇ ਕੇ ਨਾ ਥੋੜਾ ਜਿਹਾ।
ਆਹੋ, ਮੈਂ ਤੈਨੂੰ ਸਵੇਰ ਦੀ ਰੋਟੀ ਵੀ ਨਹੀਂ ਖਾਣ ਦਿੱਤੀ।
ਚੱਲ ਕੋਈ ਨਾ।
ਆ ਜਾ,
ਹਾਂਜੀ ਮੰਮੀ।
ਬਹਿ ਜਾ। ਇਹ ਨਾ ਤੈਨੂੰ ਕੋਈ ਗੱਲ ਕਹਿਣੀ ਹੈ।
ਹਾਂਜੀ, ਦੱਸੋ।
ਤੂੰ ਕੀ ਕਰ, ਆਪਣੇ ਪੇਕਿਆਂ ਨੂੰ ਕਰ ਫੋਨ,
ਕਿਉਂ ਮੰਮੀ?
ਦੋ ਲੱਖ ਰੁਪਈਆ ਚਾਹੀਦਾ ਮੈਨੂੰ।
ਮੰਮੀ, ਉਹ ਕਿੱਥੋਂ ਦੇਣਗੇ ਦੋ ਲੱਖ ਰੁਪਇਆ ਉਹਨਾਂ ਕੋਲ? ਇਹ
ਨਾ ਉਹਨਾਂ ਨੂੰ ਕੀ ਹੋਇਆ ਏ ਵੀ ਉਹ ਕਿੱਥੋਂ ਦੇਣਗੇ? ਤੂੰ ਮੈਨੂੰ ਦੂਜੀ ਗੱਲ ਨਾ ਕਰ, ਨਾ ਫਾਲਤੂ ਮੈਂ ਗੱਲ ਕਰਨੀ।
ਕਿਉਂਕਿ ਭਾਬੀ, ਅਸੀਂ ਤਾਂ ਦਾਜ ਕਦੇ ਲਿਆ ਨਹੀਂ, ਅੱਜ ਸਾਨੂੰ ਹੁਣ ਪੈਸਿਆਂ ਦੀ ਲੋੜ ਆ। ਸਾਨੂੰ ਦੋ ਲੱਖ ਰੁਪਈਆ ਲਿਆ ਕੇ ਦੇ, ਜਿੱਥੋਂ ਮਰਜ਼ੀ ਮੰਗਾ ਕੇ ਦੇ ਆਪਦੇ ਮਾਪਿਆਂ ਤੋਂ।
ਸਭ ਪੈਸੇ ਚਾਹੀਦੇ। ਆਹੋ, ਕਰਤਾ ਫੋਨ।
ਦੀਦੀ, ਮੈਂ ਕਿੱਥੋਂ, ਮੇਰੇ ਮਾਪੇ ਦੇਣਗੇ? ਗਰੀਬ ਮੇਰੇ ਮਾਂ-ਬਾਪ ਨੇ।
ਅਸੀਂ ਕੁਛ ਨਹੀਂ ਸੁਣਨਾ, ਸਭ ਦੇ ਹੀ ਗਰੀਬ ਹੁੰਦੇ ਆ, ਅਮੀਰ ਕਿਸੇ ਦੇ ਨਹੀਂ ਹੁੰਦੇ।
ਹੁਣ ਮੈਂ ਫੋਨ ਨਹੀਂ।
ਹੈਂ, ਅਸੀਂ ਕਿੰਨਾ ਦੇ ਕੇ ਤੋਰਿਆ ਧੀ ਨੂੰ।
ਮੰਮੀ ਜੀ, ਮੇਰੀ ਡੈਡੀ ਦਾ ਤੁਹਾਨੂੰ ਪਤਾ ਬੀਪੀ ਵੱਧਦਾ ਗਾ, ਉਹਨਾਂ ਨੂੰ ਪਹਿਲਾਂ ਹੀ ਇੱਕ ਵਾਰੀ ਅਟੈਕ ਆ ਚੁੱਕਿਆ। ਜੇ ਮੈਂ ਫੋਨ ਕਰਤਾ, ਉਹਨਾਂ ਨੇ ਫੇਰ ਦੁਬਾਰਾ ਬਿਮਾਰ ਹੋ ਜਾਣਾ।
ਕੁਛ ਨਹੀਂ ਹੁੰਦਾ, ਐ ਨਹੀਂ ਹੁੰਦਾ ਹੁੰਦਾ। ਤੂੰ ਫੋਨ ਕਰ, ਜਾ ਉਧਰ ਜਾ ਕੇ ਫੋਨ ਕਰ।
ਮੈਂ ਫੋਨ ਨਹੀਂ ਕਰਨਾ ਮੰਮੀ ਜੀ।
ਇੱਕ ਵਾਰੀ ਤਾਂ ਕਰਨਾ ਹੀ ਪੈਣਾ ਤੁਹਾਨੂੰ ਇਹ, ਕਿਉਂਕਿ ਅਸੀਂ ਆਈ ਫਿਰ ਤੁਹਾਨੂੰ ਦੇਖ ਲਿਓ ਸਾਡਾ ਕੀ ਅਸੀਂ ਕਰਦੇ ਹਾਂ ਤੁਹਾਡੇ ਨਾਲ।
ਨਾ, ਮੈਂ ਭਾ- ਮੈਂ ਨਹੀਂ ਮੈਂ ਨਹੀਂ ਦੀਦੀ ਕਰ ਸਕਦੀ।
ਨਹੀਂ ਕਰਨਾ,
ਨਹੀਂ, ਮੈਂ ਨਹੀਂ ਕਰਨਾ।
ਪੱਕੀ ਗੱਲ ਹੈ?
ਹਾਂਜੀ, ਪੱਕੀ ਗੱਲ, ਮੈਂ ਨਹੀਂ ਕਰਨਾ।
ਚੱਲ ਪੋਤੇ ਦੇ ਨਾਲ ਫਿਰ ਉਹੀ ਕੰਮ ਕਰ ਗਈ।
ਕਰ ਮੰਮੀ ਉਹੀ ਕੰਮ ਜਿਹੜਾ ਤੈਨੂੰ ਕਿਹਾ।
ਇਹ ਇਹ ਹਾਂ,
ਕੀ ਮੰਮੀ ਜੀ?
ਬਸ ਤੂੰ ਚੁੱਪ ਰਹਿ ਹੁਣ, ਤੈਨੂੰ ਬਾਅਦ ਚ ਹੀ ਪਤਾ ਲੱਗੂ।
ਤੂੰ ਰਹਿ ਚੁੱਪ ਕਰ, ਤੈਨੂੰ ਹੁਣੇ ਲੱਗ ਜੂ ਪਤਾ ਕੀ ਕਰਦੀ ਆ ਮੈਂ। ਅੱਛਾ, ਜੇ ਤੈਨੂੰ ਮੈਂ ਕਿਹਾ ਫੋਨ ਤੂੰ ਲ- ਲ- ਕਰ, ਦੋ ਲੱਖ ਰੁਪਈਆ ਮੰਗਾ, ਮੈਂ ਤੇਰੇ ਨਾਲ ਕੁਛ ਨਹੀਂ, ਹੁਣੇ ਤੈਨੂੰ ਲੱਗ ਜੂਗਾ ਪਤਾ ਕਿ ਮੈਂ ਤੇਰੇ ਨਾਲ ਕੀ ਵਿਹਾਰ ਕਰਨ ਲੱਗੀ।
ਕੀ ਹੋ ਗਿਆ ਮੰਮੀ?
ਮੈਨੂੰ ਪੁੱਛੀ ਨਾ ਕੀ ਕੀ।
ਲੈ ਫੜ ਪੁੱਤ ਇਹਨੂੰ, ਲੈ ਫੜ ਪੁੱਤ।
ਨਹੀਂ ਮੰਮੀ ਜੀ, ਇਹ ਕੀ ਕਰਦੇ ਹੋ ਤੁਸੀਂ ਮੰਮੀ ਜੀ?
ਨਹੀਂ, ਇਧਰ ਆ, ਮੂੰਹ ਬੰਨ ਆ।
ਬੰਨਣਾ ਪੈਣਾ ਇਹ, ਬੰਨਣਾ ਪੈਣਾ।
ਆ ਚੁੰਨੀ ਨਾਲ ਮੂੰਹ ਬੰਨ।
ਮੰਮੀ ਜੀ, ਮੇਰੀ ਗੱਲ ਤਾਂ
ਖੜ ਜਾ ਕਰਾ, ਤੂੰ ਤੂੰ ਪੈਸਿਆਂ ਨੂੰ ਨਹੀਂ ਮੰਨਦੀ ਹੈਗੀ, ਇਸ ਲਈ ਤੈਨੂੰ ਤਾਂ ਹੁਣ ਕੰਮ ਕਰਨਾ ਹੀ ਪੈਣਾ ਤੇਰਾ ਲੋਟ।
ਤੈਨੂੰ ਦੱਸਦੀ ਆ ਮੈਂ ਪਤਾ ਹੈਂ। ਆਹੋ ਆਹੋ,
ਹੁਣ ਤੇਰੀ ਆਵਾਜ਼ ਨਹੀਂ ਸੁਣਨਗੇ ਲੋਕ ਜਿੰਨਾ ਚਿਰ ਤੂੰ ਮੰਨਦੀ ਨਹੀਂ, ਫੋਨ ਨਹੀਂ ਕਰਨਾ ਉਹਨਾਂ ਚਿਰ ਬਸ ਠੀਕ ਆ।
ਇਹਨੂੰ ਪੋਟੀ ਰੱਖ। ਆ ਮੇਰਾ ਮੁੰਡਾ ਆਏਗਾ ਨਾ ਤੇ ਮੈਂ ਕਹਾਂਗੀ ਉਹ ਪੇਕਿਆਂ ਨੂੰ ਗਈ ਆ। ਮੁੰਡੇ ਦਾ ਫੋਨ ਆਏਗਾ ਨਾ ਵੀ ਗੱਲ ਕਰਾਈ ਉਹਦੇ ਨਾਲ, ਤੇ ਮੈਂ ਕਹਿਣਾ ਉਹ ਗਈ ਹੋਈ ਆ ਪੇਕਿਆਂ ਨੂੰ। ਚੱਲ ਬਹਿ ਜਾ, ਬਹਿ ਜਾ। ਨਾ ਤੈਨੂੰ ਰੋਟੀ ਨਾ ਪਾਣੀ, ਨਾ ਮੈਂ ਚਲਾਉਣਾ ਪੱਖਾ। ਬਹਿ ਬਹਿ ਥੱਲੇ ਥੱਲੇ ਬਹਿ।
ਗਰਮੀ 'ਚ ਮਰੀ ਹੁਣ ਤੂੰ।
ਬੈਠੀ ਨਹੀਂ, ਮਾਰਾਂ ਨੂੰ ਵੱਟ ਵੱਟ ਕੇ। ਬਹਿ ਜਾ, ਬਹਿ। ਮੈਂ ਮੈਨੂੰ ਪੈਸੇ ਚਾਹੀਦੇ, ਪੈਸੇ, ਮੈਨੂੰ ਪੈਸੇ ਚਾਹੀਦੇ ਨੇ, ਸਮਝ ਗਈ?
ਹੁਣ ਜਦੋਂ ਤੂੰ ਹਾਂ ਨੂੰ ਸਿਰ ਹਿਲਾਏਂਗੀ ਉਦੋਂ ਤੇਰਾ ਮੂੰਹ ਖੁੱਲੂਗਾ।
ਦੋ ਲੱਖ ਰੁਪਈਆ ਦੇ ਦੇ, ਖੋਲ ਦੂੰਗੀ ਤੈਨੂੰ। ਮੈਨੂੰ ਪੈਸੇ ਚਾਹੀਦੇ। ਤੂੰ ਹਾਂ ਨਹੀਂ ਹੋਣਾ ਚਾਹੀਦਾ, ਮੈਨੂੰ ਪੈਸੇ ਚਾਹੀਦੇ ਆ, ਸਮਝ ਗਈ ਨਾ? ਕਰ ਫੋਨ, ਮੈਂ ਤੈਨੂੰ ਅਜੇ ਵੀ ਅਜੇ ਵੀ ਛੱਡ ਦੂੰਗੀ, ਫੋਨ ਕਰ।
ਹਾਂ ਨੂੰ ਸਿਰ ਹਿਲਾ ਦੇਂਗੀ ਤਾਂ ਤੈਨੂੰ ਮੂੰਹ ਖੋਲ ਦਾਂਗੇ ਤੇਰਾ, ਨਹੀਂ ਤਾਂ ਬਸ ਫਿਰ।
ਹਾਂ, ਛੱਡ ਦੂੰਗੀ, ਨਹੀਂ ਤੇ ਤੈਨੂੰ ਮੈਂ। ਚੱਲ ਚੱਲ ਪੁੱਤ, ਤੂੰ ਆ ਜਾ, ਛੱਡ ਪੈਰਾ ਤੂੰ ਇਹਨੂੰ, ਇਹਨੂੰ ਆਪਾਂ ਇਹਦੇ ਕੋਲ ਕਰਨਾ। ਚੱਲ ਚੱਲ, ਕਰ ਦੂੰਗੀ ਬੂਹਾ ਬੰਦ ਤੇਰਾ। ਚੱਲ ਰਹੇਂਗੀ ਅੰਦਰ ਹੀ ਤੂੰ, ਤੈਨੂੰ ਕੁਛ ਨਹੀਂ ਮਿਲਣਾ, ਖਾਣ ਨੂੰ ਨਾ ਪਾਣੀ ਨਾ ਥੋੜੀ, ਕੁਛ ਨਹੀਂ ਮਿਲਣਾ। ਹਾਲੇ ਵੀ ਮੰਨ ਜਾ, ਮੰਨ ਜਾ ਅਜੇ ਵੀ, ਮੰਨ ਜਾ ਅਜੇ ਵੀ, ਮੈਂ ਕਹਿਣਾ ਮੰਨ ਜਾ। ਨਹੀਂ ਮੰਨਣਾ ਤੇ ਫਿਰ ਬੈਠੀ ਰਹੋ। ਨਹੀਂ ਤੂੰ ਮੰਨਣਾ ਨਹੀਂ ਤੇ ਮੈਂ ਤੈਨੂੰ ਖੋਲਣਾ ਨਹੀਂ, ਬੈਠੀ ਰਹੋ। ਤੂੰ ਫੋਨ ਆਈ ਜਾਂਦਾ।
ਕਿਹਦਾ ਵਾ? ਨਨਾਣ ਦਾ ਮੇਰੀ ਦਾ ਆਈ ਹੁਣ।
ਆਹੋ ਆਹੋ,
ਹੈਲੋ, ਸਤਿ ਸ਼੍ਰੀ ਅਕਾਲ ਦੀ। ਹੋਰ ਠੀਕ ਹੋ? ਅੱਛਾ, ਘਰੇ ਆਏ ਹੋਏ ਹੋ ਤੁਸੀਂ? ਅੱਛਾ, ਫੋਨ ਫਾਨ ਹੀ ਨਹੀਂ ਕਰਿਆ ਆਉਣ ਲੱਗਿਆ ਨੂੰ ਤੁਸੀਂ। ਅੱਛਾ, ਕਿਵੇਂ ਆਏ ਹੋ, ਕੋਈ ਕੰਮ ਸੀ? ਅੱਛਾ, ਛੇ ਲੱਖ ਰੁਪਈਆ ਤੁਹਾਨੂੰ ਚਾਹੀਦਾ, ਮੈਂ ਕਿੱਥੋਂ ਲਿਆ ਕੇ ਦਊਂਗੀ ਦੀ? ਨਾ, ਇਹ ਕੰਮ ਨਹੀਂ ਹੋ ਸਕਦਾ ਦੀ।
ਤੂੰ ਕੀ ਕਹਿੰਦੀ ਆ? ਉਹ ਤੂੰ ਰੱਖ ਅੰਦਰ ਆਪਣਾ।
ਨਹੀਂ ਨਾ ਨਾ, ਇਹ ਨਹੀਂ ਕਰ ਸਕਦੇ ਅਸੀਂ। ਸਾਡੇ ਅਸੀਂ ਤਾਂ ਉਹਦੇ ਰੋਟੀ ਸਾਡੇ ਮਸਾਂ ਚੱਲਦੀ, ਅਸੀਂ ਛੇ ਲੱਖ ਰੁਪਈਆ ਤੁਹਾਨੂੰ ਕਿੱਥੋਂ ਦੇ ਦਾਂਗੇ? ਤੁਹਾਨੂੰ ਤਾਂ ਸਾਰਾ ਦਾਜ ਦੇ ਕੇ ਤੋਰਿਆ, ਹੁਣ ਤੁਸੀਂ ਇੰਨਾ ਪੈਸਾ ਮੰਗਦੇ ਹੋ। ਨਹੀਂ ਦੀਦੀ ਦੀ ਇਹ ਆਵਾਜ਼ ਨਹੀਂ ਨਹੀਂ ਕਿਸੇ ਦੀ ਨਹੀਂ ਆਉਂਦੀ, ਉਹ ਤਾਂ ਵੈਸੇ ਹੀ, ਉਹ ਤਾਂ ਜਵਾਕ ਨੇ ਗਲੀ ਦੇ, ਉਹ ਖੇਡਦੇ ਨੇ, ਆਵਾਜ਼ ਨਹੀਂ ਆਉਂਦੀ ਕਿਸੇ ਦੀ ਵੀ।
ਹਾਂ ਕਰ, ਹਾਂ ਤੂੰ ਚੁੱਪ ਨਹੀਂ ਹੁੰਦੀ?
ਨਹੀਂ ਨਹੀਂ, ਉਹ ਤਾਂ ਜਵਾਕ ਖੇਡਦੇ ਨੇ,
ਚੁੱਪ ਹੋ ਜਾ। ਨਿਆਣੇ ਨੇ ਕੋ ਬਾਹਰ ਗਲੀ ਚ ਕਰਨ ਦੇ।
ਨਿਆਣੇ ਖੇਡੀ ਜਾਂਦੇ ਨੇ, ਹੁਣ ਛੁੱਟੀਆਂ ਪਈਆਂ ਨੇ ਬਾਹਰ।
ਆਹੋ, ਉਹਨੇ ਕੋ ਅਸੀਂ ਮਾਵਾਂ ਧੀਆਂ ਬੈਠੀਆਂ ਸੀ ਬਾਹਰ, ਅਸੀਂ ਮਾਵਾਂ ਧੀਆਂ ਬਾਹਰ ਬੈਠ।
ਹਾਂ
ਇਹਦਾ ਮੈਂ
ਚਲੋ ਠੀਕ ਆ ਦੀ, ਕੋਈ ਨਹੀਂ, ਘਰੇ ਆ ਕੇ ਕਰਦੀ ਆ ਗੱਲ ਮੈਂ।
ਇਹਦੇ ਮੈਂ ਉਹਨਾਂ ਨੂੰ
ਠੀਕ ਆ।
ਹਾਂ।
ਮੰਮੀ ਛੇ ਲੱਖ ਰੁਪਈਆ ਮੰਗਦੀ ਨਨਾਣ ਮੇਰੀ।
ਹਾਂ ਹਾਏ
ਕਹਿੰਦੀ ਹੁਣੇ ਹੀ ਇਸੇ ਵਕਤ ਪੈ ਖੜਾ ਛੇ ਲੱਖ ਰੁਪਈਆ ਦੇ ਮੈਨੂੰ। ਨਾਲੇ ਉਹਨੂੰ ਦੇਖ ਲਓ ਸਾਰਾ ਦਾਜ ਦਹੇਜ ਦੇ ਕੇ ਤੋਰਿਆ।
ਨੀ ਪੁੱਤ, ਆ ਨੀ ਪੁੱਤ, ਗੱਲ ਸੁਣ ਮੇਰੀ।
ਆਪਾਂ ਗਲਤੀ ਨਹੀਂ ਕਰ ਰਹੇ ਕਰ ਰਹੇ
ਗਲਤੀ ਨਹੀਂ, ਗੱਲ ਸੁਣ ਪੁੱਤ, ਨਹੀਂ ਆਪਾਂ ਦੋ ਮੰਗਿਆ ਨਹੀਂ, ਚਾਰ ਕਹਿੰਦੇ ਨੇ।
ਦੇਖੋ ਤੁਸੀਂ
ਓਹੋ ਮਾਲਕਾ ਬੜੀ ਨਹੀਂ, ਚਾਰ ਵੱਧ ਮੰਗਣ ਦੇ ਨੇ ਨਾ ਪੁੱਤ।
ਛੇ, ਚਾਰ ਨਹੀਂ ਛੇ। ਹਾਂ, ਤਾਂ ਹੀ ਕਹਿੰਦੇ ਆਪਾਂ ਰਹਿਣ ਦੇ।
ਇਹ ਜੇ ਅਸੀਂ ਤੇ ਦੋ ਦੀ ਮੰਗ ਕੀਤੀ ਆ। ਆ ਰੱਬ ਬੜਾ ਨੇੜੇ ਆ, ਬਹੁਤ ਨੇੜੇ ਆ ਮੇਰਾ ਮੇਰਾ ਖੁਦਾ ਬਹੁਤ ਨੇੜੇ ਆ।
ਇਹ ਆਪਾਂ ਨੂੰ ਸਿੱਖਿਆ ਦੇਣ ਲਈ ਇਹੀ ਉਹਨੇ ਕੁਛ ਕੀਤਾ ਵਾ।
ਰੱਬ ਬੜਾ ਨੇੜੇ ਆ। ਨਾ ਨੀ ਪੁੱਤ ਛੱਡ ਪਰ ਇਹਨੂੰ ਖੁੱਲ ਗਏ ਆਪਾਂ ਹੈਂ।
ਚੱਲ ਨਾ ਇਹਨੂੰ ਰੋਟੀ ਨਾ ਪਾਣੀ ਸਵੇਰ ਦਾ ਦਿੱਤਾ ਨਹੀਂ।
ਨਾ ਨੀ ਹਾਏ, ਕਦੀ ਕਦੀ ਵੀ ਨੂੰਹ ਧੀ ਨਾਲ ਇਸ ਤਰ੍ਹਾਂ ਦਾ ਮਾੜਾ ਵਿਵਹਾਰ ਨਹੀਂ ਕਰਨਾ ਚਾਹੀਦਾ।
ਖੋਲ ਮੰਮੀ ਇਹਨੂੰ। ਨਾ ਨਾ, ਉਹ ਉਹ ਤੇ ਨਾਲ ਹੀ ਖੜਾ ਹੁੰਦਾ ਰੱਬ ਵੀ।
ਰੱਬ ਬੜਾ ਨੇੜੇ ਆ। ਉਹਨੇ ਉਸੇ ਵੇਲੇ ਵੇਖ ਰਿਜ਼ਲਟ ਤੈਨੂੰ ਤੇਰੇ ਮੰਗਣ ਲੱਗ ਪਏ।
ਮੇਰੇ ਵੱਲ ਕਰਤਾ ਦੇਖ ਲਓ, ਸਿੱਖਿਆ ਦਿੱਤੀ ਹੈ ਇਹ, ਖੋਲ ਦੋ ਇਹਨੂੰ।
ਹਾਏ ਲੈ ਨੀ ਭੈਣਾ, ਨੀ ਨਾ ਭੈਣੇ, ਨਾ ਪੁੱਤ, ਨੀ ਨੀ ਤੈਨੂੰ ਤੈਨੂੰ ਕੋਈ ਨਾ ਕੋਈ ਨਾ, ਤੂੰ ਖਾ ਰੋਟੀ ਪਾਣੀ, ਚਾਹ ਪਾਣੀ ਪੀ, ਕੋਈ ਨਾ।
ਭਾਬੀ ਗਲਤੀ ਹੋ ਗਈ ਮੈਥੋਂ।
ਹਾਏ ਗਲਤੀ ਹੋ ਗਈ, ਤੂੰ ਮੈਨੂੰ ਮਾਫ ਕਰ ਦੇ। ਅੱਛਾ ਹਾਂ ਨਾ ਮੈਂ ਤੇ ਨਹੀਂ ਕਦੀ ਤੇਰੇ ਨਾਲ। ਉੱਠ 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 ਉੱਠ, ਪਾਣੀ ਪੂਣੀ ਪੀ ਜਾ। ਹਾਂ ਨੀ ਦੱਸ ਨਾ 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 ਮੇਰੀ ਧੀ, ਨਾ ਨਾ, ਬੜੀ ਚੰਗੀ। ਜਾ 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 ਪਾਣੀ ਲਿਆ ਕੇ ਦੇ, ਜਾ ਪਾਣੀ ਲਿਆ ਕੇ ਦੇ, ਉੱਠ।
ਲੈ ਮੈਂ ਪਾਣੀ ਲੈ ਕੇ ਆਵਾਂ।
ਹਾਂ ਨਹੀਂ ਮੈਂ ਨਹੀਂ ਤੇਰੇ ਨਾਲ ਕਰਦੀ ਕਦੀ ਨੋ ਨਾ, ਤੂੰ ਮੇਰੀ ਧੀ ਏ। ਉਹ ਮੇਰੀ ਧੀ ਆਪਣੇ ਘਰ ਗਈ ਹੈ, ਤੂੰ ਮੇਰੀ ਧੀ ਏ। ਅੱਛਾ ਮੈਂ ਕਦੀ ਤੇਰੇ ਨਾਲ ਇਹੋ ਜਿਹਾ ਵਿਵਹਾਰ ਨਹੀਂ ਕਰਦੀ। ਨੂੰਹਾਂ ਧੀਆਂ ਨਾਲ ਕਦੀ ਇਹ ਮੰਗ ਨਾ ਕਰੋ ਨਾ। ਜਿਨ੍ਹਾਂ ਨੇ ਧੀ ਦੇਤੀ ਉਹਨਾਂ ਰੱਖਿਆ ਪਿੱਛੇ ਕੀ ਆ? ਹੈਂ, ਧੀ ਦੇ ਦਿੱਤੀ ਹੈ ਤੇ ਪਿੱਛੇ ਕੀ ਰੱਖਿਆ? ਰੌਣਕ ਦੇਤੀ ਆਪਣੇ ਘਰ ਦੀ ਰੌਣਕ ਦੂਜੇ ਘਰ ਦੇ ਦਿੱਤੀ ਆ। ਹੈਂ, ਇੱਧਰ ਦੀ ਰੌਣਕ ਬਣਾਤੀ ਆ। ਲਿਆ ਪੁੱਤ, ਲੈ ਆ ਚੱਲ ਪੱਖਾ ਚਲਾ ਇਹਨੂੰ, ਗਰਮੀ ਬੜੀ ਹੈ।
ਆ ਲਓ ਮੰਮੀ ਪਾਣੀ ਪਿਆਓ ਉਹਨੂੰ ਭਾਬੀ।
ਮੈਂ ਤੇਰੇ ਵਾਸਤੇ ਪੱਖਾ ਨਹੀਂ ਸੀ ਚਲਾਇਆ।
ਇਹ ਤਾਂ ਮੰਮੀ ਨਿਰਦਈ ਸੀ, ਹੁਣ ਦੇਖ ਲੈ ਰੱਬ ਨੇ ਉਹਦੇ ਨਾਲ ਹੀ ਕਰਤਾ ਸਾਰਾ ਕੁਛ।
ਆਹਾ ਨਾ ਨੀ ਨਾ ਪੁੱਤ, ਆਪਾਂ ਨਹੀਂ ਕਰਨਾ। ਫੜ ਭਾਬੀ ਨੂੰ, ਠਾ ਠਾ ਭਾਬੀ ਆਪਣੀ ਨੂੰ ਫੜ ਕੇ ਪਿਆਰ ਨਾਲ ਨਾਲ ਲਾ, ਨਾਲ ਲਾ ਭਾਬੀ ਨੂੰ।
ਅੱਗੇ ਤੋਂ ਨਹੀਂ ਕੁਛ ਇਹੋ ਜਿਹਾ ਕਰਨਾ। ਚੱਲ ਉੱਠ। ਜਾ ਭਾਬੀ ਗਲਤੀ ਹੋ ਗਈ ਮੈਥੋਂ, ਮਾਫ ਕਰ ਦੇ ਮੈਨੂੰ।
ਆ ਆ ਆ ਆ ਆ ਚੱਲ ਆ ਜਾ ਆ ਜਾ, ਕੋਈ ਨਾ।
ਠੀਕ ਆ, ਚੱਲ ਬਹਿ ਜਾ, ਅੱਗੇ ਤੋਂ ਤੇਥੋਂ ਕੁਛ ਨਹੀਂ ਮੰਗਦੇ।
ਆ ਬਹਿ ਬਹਿ ਇੱਥੇ, ਬਹਿ ਬਹਿ।
ਬਹਿ ਜਾ ਭਾਬੀ, ਕੋਈ ਨੀ।
ਚੱਲ ਕੋਈ ਨਾ ਕੋਈ ਨਾ, ਬਹਿ ਜਾ ਬਹਿ ਜਾ ਬਹਿ ਜਾ, ਤੂੰ ਵੀ ਬਹਿ ਜਾ।
ਠੀਕ ਆ।
ਹੈਂ ਅੱਛਾ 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 ਚੱਲ ਭਾਬੀ ਆਪਣੀ ਦੇ ਨਾਲ ਆਪਣਾ ਵੀ ਉਹਨਾਂ ਨੂੰ ਹੋ, ਉਹਨਾਂ ਨੂੰ ਹੋ, ਠੀਕ ਹੈ ਨਾ ਤੂੰ?
ਨਹੀਂ ਤੁਸੀਂ ਬਹਿ ਜਾ ਮੰਮੀ, ਕੋਈ ਨੀ, ਤੁਸੀਂ ਬਹਿ ਜਾ।
ਹਾਂਜੀ ਹਾਂਜੀ।
ਹਾਂ ਚੱਲ ਕੋਈ ਨਾ, ਹਾਂ ਕੋਈ ਨਹੀਂ। ਪਾਣੀ ਪੂਣੀ ਪੀਤਾ ਨਾ, ਹੁਣ ਰੋਟੀ ਖਾ ਉੱਠ। ਕਦੀ ਵੀ ਨਹੀਂ ਕਰਨਾ ਨਾ ਪੁੱਤ, ਆਪਾਂ ਤੇ ਬੜੀ ਵੱਡੀ ਗਲਤੀ ਕੀਤੀ।
ਅੱਜ ਆਪਾਂ ਇੰਨੀ ਗਲਤੀ ਕੀਤੀ, ਜੇ ਆਪਾਂ ਹੋਰ
ਰੱਬ ਆਪਣੇ ਨਾਲ ਸੀਗਾ ਖਲੋਤਾ ਇਹਦੀ, ਉਹਨੇ ਰੱਬ ਨੇ ਬੜੀ ਮਦਦ ਕੀਤੀ ਆਪਾਂ ਨੂੰ ਸੁਧਾਰ ਉਹਨੇ ਇਹਦਾ ਉਦਾਹਰਨ ਦਿੱਤਾ ਵੀ ਲੈ ਤੂੰ ਇਹ ਬਗਾਨੀ ਧੀ ਨਾ ਕਰ ਲੈ ਤੇ ਤੇਰੀ ਨਾਲ ਵੀ ਇਹੀ ਹੋਊ, ਹੈਨਾ।
ਤੇਰੀ ਨਾਲ ਵੀ ਨਾਲ ਹੀ ਹੋਣਗੇ। ਇਹ ਸਿੱਖਿਆ ਇੱਕ ਇੱਕ ਹਿਸਾਬ ਦੀ ਵੀ ਕਿਸੇ ਨਾਲ ਕਰੋ, ਆਪ ਕਿਸੇ ਦੀ ਨਾਲ ਕਰੋਗੇ ਤਾਂ ਆਪਦੀ ਨਾਲ ਪਹਿਲਾਂ ਹੋਊਗੀ।
ਆ ਸਿੱਖਿਆ ਆਪ ਦੀ ਨਾ ਪਹਿਲਾਂ ਹੋਏਗਾ।
ਹੂੰ।
ਚੱਲ ਠੀਕ ਹੈ, ਕੋਈ ਨਾ ਪੁੱਤ, ਉੱਠ ਜਾ ਜਾ ਜਾ, ਨਾਲੇ ਉਹਨੂੰ ਨਨਾਣ ਨੂੰ ਪਿਆ ਚਾਹ ਪਾਣੀ, ਨਾਲੇ ਆਪ ਪੀ। ਉੱਠ ਆ ਜਾ ਪੁੱਤ, ਤੂੰ ਇੱਥੇ ਬਹਿ, ਆਪਾਂ ਮਾਵਾਂ ਧੀਆਂ ਦੋ ਗੱਲਾਂ ਕਰੀਏ।
ਓਏ
ਇਹ ਨਾ ਆਪਾਂ ਬੜੀ ਗਲਤੀ, ਕਿੱਡੀ ਵੱਡੀ ਗਲਤੀ ਕੀਤੀ ਆਪਾਂ, ਹੈ ਨਾ?
ਉਹੀ ਤਾਂ ਹੈ।
ਤੇ ਵੇਖ ਪੁੱਤ, ਅਮ, ਮੈਂ ਦੋ ਕਹਿੰਦੀ ਸਾਂ ਤਾਂ ਅਗਲੇ ਸਾਡੇ ਕੋਲੋਂ ਛੇ ਮੰਗਦੇ ਨੇ।
ਛੇ ਮੰਗਦੇ, ਡਬਲ ਮੰਗ ਲਿਆ ਅਗਲੇ ਨੇ।
ਡਬਲ ਮੰਗ ਲਏ ਤੇ ਵੇਖ ਡਬਲ ਤੇ ਟ੍ਰਿਪਲ ਹੋ ਗਏ।
ਉਹੀ ਤਾਂ ਹੈ, ਤਾਂ ਹੀ ਕਹਿੰਦੇ ਹਰੇਕ ਨੂੰ ਹੀ ਆਪਾਂ ਤਾਂ ਕਹਿੰਦੇ ਇਹੋ ਜਿਹੀ ਗਲਤੀ ਕਦੇ ਭੁੱਲ ਕੇ ਨਾ ਕਰੋ।
ਹੈਂ? ਕਦੀ ਨਾ ਭੁੱਲ ਕੇ ਨਾ ਕਰੋ, ਮੈਂ ਤਾਂ ਹੱਥ ਜੋੜਦੀ ਆ, ਮਾਫੀ ਮੰਗਦੀ ਆ ਰੱਬ ਕੋਲ।
ਜਿਹਦੇ ਧੀਆਂ ਨੇ ਗਾਹਾਂ ਜਾਣੀਆਂ ਨੇ, ਉਹ ਤਾਂ ਕਦੇ ਹੀ ਨਾ ਗਲਤੀ ਕਰੇ ਇਹ।
ਹਾਂ, ਜਿਹਦੀ ਨਹੀਂ ਵੀ ਧੀ ਉਹਨੂੰ ਵੀ ਨਹੀਂ ਕਰਨਾ ਚਾਹੀਦਾ, ਉਹਨੂੰ ਵੀ ਨਹੀਂ ਕਰਨਾ ਚਾਹੀਦਾ।
ਉਹਨੂੰ ਵੀ ਨਹੀਂ ਕਰਨੀ ਚਾਹੀਦੀ ਗੀ।
ਮੈਂ ਮਾਫੀ ਮੰਗਣੀ ਆ ਰੱਬ ਕੋਲ, ਕਦੀ ਨੂੰਹ ਨਾਲ ਬੁਰਾ ਵਿਵਹਾਰ ਨਾ ਕਰੋ ਆਪਣੀ ਨਾਲ। ਆਪਣੀ ਨੂੰਹ ਜਿਹੜੀ ਹੈ ਨਾ ਆਪਣੀ ਧੀ ਆ, ਆਪਣੀ ਧੀ ਤੇ ਬਗਾਨੇ ਘਰ ਗਈ, ਉਹਨਾਂ ਦੀ ਧੀ ਬਣ ਗਈ, ਠੀਕ ਹੈ?
ਹਾਂਜੀ।
ਹਾਂ ਚੱਲ ਅੱਛਾ ਕੋਈ ਨਾ, ਹੁਣ ਤੂੰ ਵੀ ਜਾ ਆਪਣੇ ਨਿਆਣਿਆਂ ਨੂੰ ਵੇਖ, ਠੀਕ ਹੈ ਨਾ?
ਚੱਲ ਕੋਈ ਨਾ। ਠੀਕ ਆ। ਉਹਨਾਂ ਨੇ ਮੈਨੂੰ ਸਿੱਖਿਆ ਦੇਣ ਲਈ ਮੇਰੀ ਨਨਾਣ ਨੇ ਫੋਨ ਕਰਿਆ, ਦੇਖ ਲਓ ਇੱਕ ਹਿਸਾਬ।
ਹਾਂ, ਹੁਣ ਮੰਗਣਾ ਉਹਨਾਂ ਵੀ ਕੋਈ ਨੀ ਗਾ ਨਾ, ਬਥੇਰਾ ਕੁਛ, ਉਹ ਬੜੇ ਚੰਗੇ ਨੇ।
ਮੰਗਣਾ ਉਹਨੇ ਵੀ ਨਹੀਂ, ਉਹਦੇ ਘਰ ਤਾਂ ਬਥੇਰਾ ਕੁਛ ਰੱਬ ਨੇ ਦਿੱਤਾ ਹੋਇਆ, ਉਹਨੇ ਕੀ ਕਰਾਉਣਾ ਮੇਰੇ ਪੈਸਿਆਂ ਤੋਂ।
ਉਹਨੇ ਕਿਉਂ ਕੋਈ ਪੈਸਾ ਕਰਾਉਣਾ? ਉਹਨੂੰ ਥੋੜੀ ਜਿਹੀ ਕਿਤੋਂ ਸੂਹ ਲੱਗ ਗਈ ਹੈ, ਰੱਬ ਹੀ ਸੂਹ ਦੇ ਦਿੰਦਾ ਹਰ ਗੱਲ ਦੀ।
ਚੱਲ
ਰੱਬ ਅਨਿਆਂ ਨਾਲ ਚੱਲਦਾ ਰੱਬ, ਬੇਅਨਿਆਇਆ ਨੀ ਗਾ।
ਤਾਂ ਹੀ ਤਾਂ ਉਹ ਘਰੇ ਆਈ ਅਚਾਨਕ ਹੀ।
ਹਾਂ ਚੱਲ ਤੇ ਤੂੰ ਹੁਣ ਕੁਛ ਖਾਣਾ ਪੀਣਾ?
ਹਾਂ ਚੱਲ ਠੀਕ ਆ। ਨਹੀਂ ਮੰਮੀ, ਕੁਛ ਨਹੀਂ, ਮੈਂ ਰੋਟੀ ਹਾਂ ਹਾਂ ਚੱਲ ਠੀਕ ਆ ਮੰਮੀ, ਚੰਗਾ।
ਆ ਤੇਰਾ ਮੋਬਾਈਲ ਲੈ, ਮੈਂ ਮੋਬਾਈਲ ਫੜ ਕੇ ਚੱਲ ਤੈਨੂੰ ਬਿਠਾ ਕੇ ਆਈ। ਹਾਂ, ਤੂੰ ਆਪਣੇ ਘਰ ਨੂੰ ਜਾ।
ਠੀਕ ਆ।
ਹਾਂ ਚੱਲ ਮੈਂ ਤੈਨੂੰ ਬਿਠਾ ਕੇ ਆਈ।